ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਇੱਧਰ ਹੋਈ ਪਈ ਹੈ ਧੁੰਦ, ਧੁੱਪ ਨਹੀਂ ਨਿਕਲੀ ਤੇ ਠੰਡਾ ਠੰਡਾ ਮੌਸਮ ਹੈ ਤੇ ਇੱਧਰ ਆਪਾਂ ਕੱਪੜੇ ਲਾ ਲਏ ਸੀ, ਠੀਕ ਹੈ ਜੀ। ਤੇ ਇੱਧਰ ਮਸ਼ੀਨ ਲਾ ਕੇ ਤੇ ਮੈਂ ਕਿਹਾ ਚਲੋ ਅੱਜ ਗਾਇਜ਼ ਤੁਹਾਨੂੰ ਦਿਖਾਉਂਦੀ ਹਾਂ ਕਿ ਆਪਣੀਆਂ ਜਿਵੇਂ ਦਰਵਾਜ਼ਿਆਂ ਦੀਆਂ ਜਾਲੀਆਂ ਖਰਾਬ ਹੋ ਜਾਂਦੀਆਂ ਨਾ, ਆਪਾਂ ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਉਹਨਾਂ ਨੂੰ ਕਿਵੇਂ ਸਾਫ਼ ਕਰ ਸਕਦੇ ਹਾਂ। ਬਹੁਤ ਸੌਖਾ ਤਰੀਕਾ ਹੈ ਔਰ ਬਿਲਕੁਲ ਚਮਕਾ ਸਕਦੇ ਹਾਂ ਘਰੇ ਜੇਕਰ ਕੀ ਚੀਜ਼ ਉਹਦੇ ਵਿੱਚ ਪੈਂਦੀ ਹੈ। ਉਸੇ ਤਰ੍ਹਾਂ ਹੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰ, ਤੁਸੀਂ ਅਕਸਰ ਦੇਖਿਆ ਕਿ ਸਾਡੀਆਂ ਜਾਲੀਆਂ ਬਿਲਕੁਲ ਗੰਦੀਆਂ ਹੋ ਜਾਂਦੀਆਂ ਹਨਾ, ਤੇ ਜਰ ਲੱਗਣਾ ਸ਼ੁਰੂ ਹੋ ਜਾਂਦਾ। ਤੇ ਇੱਧਰ ਮੌਸਮ ਹੋ ਗਿਆ ਸੀ ਠੰਡਾ, ਬਾਕੀ ਦਿਖਾਉਂਦੀ ਹਾਂ, ਤਦ ਤੱਕ ਬਨੇ ਰਹੋ। ਤੇ ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ ਸਾਡੀਆਂ ਜਾਲੀਆਂ। ਪਹਿਲਾਂ ਨਾ ਤੁਸੀਂ ਸਿੰਪਲ ਬ੍ਰਸ਼ ਨਾਲ ਸਾਫ਼ ਕਰਕੇ ਇਹਨਾਂ ਨੂੰ ਕਿਵੇਂ ਚਮਕਾ ਸਕਦੇ ਆ, ਦੇਖਦੇ ਰਹੋ ਤੁਸੀਂ। ਤੇ ਲਓ ਗਾਇਸ, ਜੇਕਰ ਤੁਹਾਡੀਆਂ ਵੀ ਜਾਲੀਆਂ ਬਹੁਤ ਜ਼ਿਆਦਾ ਗੰਦੀਆਂ ਤੇ ਇਹਨਾਂ ਨੂੰ ਸਾਫ਼ ਕਰਨ ਦਾ ਬਿਲਕੁਲ ਸੌਖਾ ਤੇ ਤਰੀਕਾ ਤੁਹਾਨੂੰ ਦੱਸਦੇ ਹਾਂ। ਦੇਖੋ ਜਿਵੇਂ ਦਿਖਦਾ ਨਹੀਂ ਨਾ ਬਾਹਰ ਧੁੰਦਲਾ ਧੁੰਦਲਾ ਦਿਖਦਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਇੰਨੀਆਂ ਵਧੀਆ ਸਾਫ਼ ਸੁਥਰੀਆਂ ਹੋ ਜਾਣਗੀਆਂ। ਇਹਦੇ ਵਿੱਚ ਕੀ ਪਾਉਂਦੇ ਆ ਜੋ ਬਿਲਕੁਲ ਸਾਫ਼ ਹੋ ਜਾਣ। ਤੇ ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ। ਕੀ ਲਗਾਉਂਦੇ ਆ?
Silver paint.
Silver paint ਤਾਂ ਲਾਉਂਦੇ ਆ ਜੀ, ਪਹਿਲਾਂ ਵਿੱਚ ਤਾਰਪੀਨ ਦਾ ਤੇਲ ਪਾਉਂਦੇ ਆ ਹਨਾ?
ना जी, कुछ नहीं।
ਹਾਂ, ਕੱਲਾ ਸਿਲਵਰ ਦਾ? ਜਦੋਂ ਮਰਜ਼ੀ ਜੀ ਜਾਲੀਆਂ ਗੰਦੀਆਂ ਹੋ ਜਾਣ ਤੇ ਕੀ ਕਰੋ?
वार्निश हो जी इसकी, इसकी वार्निश हो जी अपने।
ਅੱਛਾ, ਸਿਲਵਰ ਪੇਂਟ ਲੈ ਆਓ, ਬਸ ਉਹ ਲਾ ਲਓ ਤੇ ਆਪਣੇ ਆਪ ਆਟੋਮੈਟਿਕਲੀ ਸਾਫ਼ ਹੋ ਜਾਣਗੀਆਂ।
हाँ जी। हाँ जी। हाँ जी।
ਤੇ ਮੈਂ ਤੇ ਜਿਵੇਂ ਤਾਰਪੀਨ ਦਾ ਤੇਲ ਜਾਂ ਜਿਹੜਾ ਮਸ਼ੀਨ ਵਾਲਾ ਤੇਲ ਹੁੰਦਾ ਨਾ,
वो नहीं पड़ता जी।
ਤੇ ਪਹਿਲਾਂ ਕੀਤੀਆਂ ਸੀ।
तो ये तो काली हो रही है।
ਓਕੇ। ਤੇ ਗਾਇਸ ਸਭ ਤੋਂ ਵਧੀਆ ਸੌਖਾ ਤਰੀਕਾ ਹੈ ਜੇਕਰ ਤੁਸੀਂ, ਠੀਕ ਹੈ ਜੀ, ਜੇਕਰ ਤੁਸੀਂ ਸਾਫ਼ ਕਰਨੀ ਹੈ ਨਾ ਆਪਣੀਆਂ ਜਾਲੀਆਂ ਨੂੰ, ਤੇ ਤੁਸੀਂ ਕਿ ਇਹਨਾਂ ਨੇ ਦੱਸਿਆ ਕਿ ਸਿਲਵਰ ਪੇਂਟ ਲਿਆਓ ਤੇ ਉਹਦੇ ਵਿੱਚ ਕੁਝ ਵੀ ਨਹੀਂ, ਬਸ ਐਦਾਂ ਹੀ ਹੁੰਦਾ ਸਿਲਵਰ ਦਾ ਪੇਂਟ ਹੁੰਦਾ, ਜਿਹੜਾ ਸਿਲਵਰ ਦਾ ਪੇਂਟ ਹੈ ਨਾ।
ये वार्निश, इसकी वार्निश हो इसकी वो अलग से। हाँ जी। पेस्ट, पेस्ट बनी होगी, पेस्ट गोल नहीं पड़ा बस थोड़ी सी।
ਅੱਛਾ ਜੀ, ਤੇ ਸੁਣ ਲਓ ਤੁਸੀਂ ਵੀ ਕਿ ਪੇਸਟ ਬਣੀ ਹੁੰਦੀ ਹੈ ਕਹਿੰਦੇ, ਤੇ ਉਹ ਬਸ ਘੋਲ ਕੇ, ਮਤਲਬ ਕੋਈ ਚੀਜ਼ ਨਹੀਂ ਪਾਣੀ, ਇਦਾਂ ਹੀ ਖੋਲੋ ਤੇ ਇਦਾਂ ਹੀ ਬਰੱਸ਼ ਨਾਲ ਕਰ ਲਓ।
ना जी। बस।
ਠੀਕ ਹੈ ਜੀ, ਬਹੁਤ ਵਧੀਆ ਤਰੀਕਾ ਜੀ। ਇਹ ਪੇਂਟਰ ਸਾਹਿਬ ਨੇ ਸਾਨੂੰ ਦੱਸਿਆ ਕਿ ਇਹਦੀ ਵਾਰ ਵਾਰਲੈਸ ਕੀ ਕਹਿੰਦੇ, ਵਾਰਨਿਸ਼, ਵਾਰਨਿਸ਼ ਬਣੀ ਹੁੰਦੀ ਹੈ ਤੇ ਉਹ ਆਲਰੇਡੀ ਆਪਣੇ ਆਪ ਹੀ ਤੁਹਾਡੀਆਂ ਜਾਲੀਆਂ ਚਮਕਾ ਦੇਗਾ, ਚਾਹੇ ਤੁਸੀਂ ਕਿੰਨੀ ਵੀ ਗੰਦੀ ਜਾਲੀ ਹੋਵੇ।
वार्निश भी। हाँ जी।
ਪਹਿਲਾਂ ਤਾਂ ਸਿੰਪਲ ਬਰੱਸ਼ ਨਾਲ ਸਾਫ਼ ਕਰਨੀ ਪੈਂਦੀ ਹੈ ਕਿ ਨਹੀਂ?
हाँ जी।
ਪਹਿਲਾਂ ਸਿੰਪਲ ਬਰੱਸ਼ ਨਾਲ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਕਿ ਕੱਪੜੇ ਧੋਣ ਵਾਲੇ ਬਰੱਸ਼ ਨਾਲ ਤੁਸੀਂ ਇਹਦੀ ਗੰਦਗੀ ਕੱਢ ਸਕਦੇ ਹੋ, ਝਾੜ ਸਕਦੇ ਹੋ ਜਾਂ ਸੁੱਕੇ ਬਰੱਸ਼ ਦੇ ਨਾਲ।
तार वाला बुरश भी लगा जी।
ਹਾਂਜੀ, ਤਾਰ ਵਾਲੇ ਬਰੱਸ਼ ਨਾਲ ਵੀ ਕਹਿੰਦੇ ਸਾਫ਼ ਹੋ ਜਾਂਦੀ ਹੈ।
तार वाले बुरश पे भी लगा।
ਤੇ ਇਹ ਦੇਖੋ ਬਿਲਕੁਲ ਚਮਕ ਜਾਣਗੀਆਂ, ਦੇਖੋ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਵਧੀਆ ਚਮਕਣ ਲੱਗ ਜਾਣਗੀਆਂ। ਆਹ ਦੇਖੋ ਜੀ, ਇਹਨਾਂ ਨੇ ਸਾਫ਼ ਕੀਤੀਆਂ ਜਾਲੀਆਂ।
हाँ जी।
ਲੋ ਜੀ, ਚਮਕ ਗਈਆਂ ਸਾਡੀਆਂ ਜਾਲੀਆਂ, ਸਾਫ ਸੁਥਰੀਆਂ ਹੋ ਗਈਆਂ, ਆਰ ਪਾਰ ਦਿਖਣ ਲੱਗ ਗਏ। ਫਿਰ ਸਿਲਵਰ ਹੀ ਕਲਰ ਕਰਾਉਣਾ ਚਾਹੀਦਾ ਜਾਲੀਆਂ ਨੂੰ ਤਾਂ, ਹਨਾ?
एक तो ग्रे भी करा देगी ऐसा
ਗ੍ਰੇ ਵੀ, ਅੱਛਾ, ਹੂੰ,
लाइट सा करा के बहुत वो ऐसी लगा जो पेंट कराई नहीं।
ਵਧੀਆ। ਬਸ ਜਿਵੇਂ ਆ ਸਾਈਡਾਂ ਤੇ ਮਿੱਟੀ ਹੋਏ, ਬਰਸ਼ ਨਾਲ ਸਾਫ਼ ਕਰ ਦੋ, ਦਰਵਾਜ਼ੇ ਚਮਕ ਜਾਂਦੇ ਆ।
हाँ जी, बाद में बदल देंगे।
ਹਾਂ, ਫੇਰ ਬਦਲਿਆ ਜਾਏਗਾ। ਤੇ ਲੋ ਗਾਇਸ, ਇਹ ਸੀਗੀ ਜਾਲੀ। ਪਹਿਲਾਂ ਤੁਸੀਂ ਦੇਖਿਆ ਹੋਣੀ ਹੈ ਨਾ, ਜਾਲੀਆਂ ਪਹਿਲਾਂ ਇਦਾਂ ਦੀਆਂ ਬਣਵਾਉਂਦੇ ਹੁੰਦੇ ਸੀ, ਤੇ ਮੈਂ ਵੀ ਇਹ ਜਾਲੀ ਬਣਵਾਈ ਏ ਤੇ ਇਹਦੇ ਤੇ ਕਰਵਾਤਾ ਜੀ ਹੁਣ ਆਪਾਂ ਪੇਂਟ। ਆਹ ਦੇਖੋ ਜੀ, ਪੇਂਟ ਹੋ ਰਿਹਾ। ਆਹ ਦੇਖੋ, ਜਾਲੀ ਵੀ ਹੋ ਗਈ। ਅੰਦਰ ਹੁਣ ਜਿੱਦਾਂ ਮਰਜ਼ੀ ਇਹਦੇ ਕੋਈ ਸਮਾਨ ਰੱਖ ਲਓ ਜਾਲੀ ਤੇ, ਜਿਵੇਂ ਬਾਹਰ ਰੱਖਣਾ ਹੋਵੇ ਗਰਮੀਆਂ ਦੇ ਵਿੱਚ ਦੁੱਧ ਵਗੈਰਾ ਰੱਖ ਲਓ। ਹੋ ਆ ਹੀ ਜਾਣ, ਪੈ ਹੀ ਗਿਆ ਪੂਰ, ਹਨਾ?
हाँ जी,
ਆ ਹੀ ਗਿਆ ਕਲਰ ਪੂਰਾ ਹੋ ਜਾਣਾ।
हाँ जी।
ਅੰਦਰ ਵੀ ਹੋ ਜਾਊਗਾ ਹੁਣ? ਅੰਦਰ ਨਹੀਂ ਹੋਣਾ? ਚੱਲ ਅੰਦਰ ਦੀ ਕੋਈ ਉਹ ਨਹੀਂ, ਇਹ ਮੇਨ ਆਪਣਾ ਬਾਹਰੋਂ ਹੋ ਗਿਆ।
बाद में लाते हैं शाम तक।
ਆਹੋ ਆਹੋ, ਬਾਅਦ ਚੋਂ ਜਦੋਂ ਪੇਂਟ ਹੋਊਗਾ ਨਾ ਘਰ, ਫੇਰ ਲੱਗ ਜਾਏਗਾ।
और क्या। हाँ जी,
ਚੱਲ ਹੁਣ ਸੋਹਣੀ ਤਾਂ ਲੱਗੂਗੀ, ਹੋਰ ਨਹੀਂ ਲੱਗ ਜਾਈ, ਕਲਰ ਹੋ ਗਿਆ ਇਹਦਾ ਕੋਈ।
मैं तो इस तरह का नहीं मंगाया, आप पैसे रखे ना पानी वाला।
ਨਹੀਂ ਸੋਹਣ, ਨਹੀਂ ਨਹੀਂ, ਮੈਂ ਤਾਂ ਰੱਖੀ, ਮੈਨੂੰ ਕੀ ਪਤਾ ਸੀਗਾ। ਤੇ ਲਓ ਜੀ, ਆ ਦੇਖੋ ਜੀ, ਸਾਡੀ ਜਾਲੀ ਹੋ ਗਈ ਪੇਂਟ। ਆ ਦੇਖ ਲਓ, ਅੰਦਰੋਂ ਵੀ ਪੇਂਟ ਕਰਤੀ ਛੋਟੂ ਨੇ, ਬਾਹਰੋਂ ਵੀ ਪੇਂਟ ਹੋ ਗਈ। ਹੁਣ ਇਹਦੀਆਂ ਜਾਲੀਆਂ ਵੀ ਵਧੀਆ ਤਰੀਕੇ ਨਾਲ ਪੇਂਟ ਹੋ ਗਈਆਂ ਤੇ ਬਹੁਤ ਸੋਹਣੀ ਪੇਂਟ ਹੋ ਗਿਆ। ਪੇਂਟ ਹੋ ਕੇ ਜਿੱਦਾਂ ਸੋਹਣਾ ਲੱਗਦਾ, ਬੰਦਾ ਕਹਿਣਾ ਨਹਾ ਧੋ ਕੇ ਉੱਦਾਂ ਹੀ ਪੇਂਟ ਹੋ ਕੇ ਸੋਹਣਾ ਲੱਗਦਾ, ਨਾਲੇ ਸਾਫ਼ ਸੁਥਰੀ ਹੋ ਗਈ। ਹੁਣ ਜਿੱਦਾਂ ਮਰਜ਼ੀ ਇਹਦੇ 'ਚ ਸਮਾਨ ਰੱਖੋ। ਇਹ ਸਮੈਲ ਜੀ ਤਾਂ ਧੁੱਪੇ ਰੱਖ ਕੇ ਚੱਲ ਜੇਗੀ, ਹੈ ਨਾ?
और ये चली जाएगी।
ਇਹ ਤੇਲ ਦੀ ਹੁੰਦੀ ਹੋਣੀ ਹੈ ਨਾ।
हाँ जी,
ਤੇ ਲੋ ਗਾਇਜ਼, ਆ ਦੇਖੋ ਜੀ, ਜਿਹੜਾ ਇਹਨੇ ਪੇਂਟ ਕਰਨਾ ਨਾ, ਤੇ ਇਹਦੇ ਵਿੱਚ ਪੇਸਟ ਆਂਦੀ ਹੈ ਨਾ, ਇਹਦੇ ਵਿੱਚ ਪੇਸਟ ਆਂਦੀ ਹੈ ਤੇ ਇਹਦੇ ਵਿੱਚ ਅੰਦਰ ਵਾਰਨਿਸ਼ ਹੈ, ਮਤਲਬ ਜ਼ਰੂਰਤ ਨਹੀਂ ਹੈ ਕੋਈ ਵੀ ਤੇਲ ਕੁਝ ਵੀ ਪਾਉਣ ਦੀ।
हाँ जी। ये इस इसमें वारनेस पूरे। हाँ जी, ये इस तरह बंद आवेगी का, इस तरह बंद होगा।
ਜੇਕਰ ਤੁਸੀਂ ਵੀ ਆਪਣੀਆਂ ਜਾਲੀਆਂ ਕਰਨੀ ਹੈ। ਹਾਂਜੀ, ਅੱਛਾ, ਬੰਦ ਹੀ ਬੰਦ ਆਂਦਾ। ਇਹ ਡੱਬਾ ਇੱਦਾਂ, ਇਹਦਾ ਢੱਕਣ ਹੈ ਇਹ ਵਾਲਾ, ਦੇਖੋ ਛੋਟਾ ਜਿਹਾ, ਇਹਦੇ ਵਿੱਚ ਪੇਸਟ ਪਾ ਕੇ ਆਂਦੀ ਹੈ।
हाँ जी, हाँ जी, ऊपर।
ਤੇ ਇਹ ਜਿਹੜਾ ਡੱਬੇ ਦਾ ਢੱਕਣ, ਇਹਨੂੰ ਚੱਕ ਲਓ,
हाँ जी, ये ये खोल लो बस।
ਇਹ ਆਹ ਦੇਖੋ ਜੀ, ਇਹਦੇ ਵਿੱਚ ਆਂਦਾ। ਫਿਰ ਇਹ ਪੇਸਟ ਨੂੰ ਇਹਦੇ ਵਿੱਚ ਮਿਕਸ ਕਰ ਲਓ ਹੈ ਬਸ ਜੀ।
हाँ जी, हाँ जी,
ਤੇ ਕਲਰ ਤੁਸੀਂ ਆਪਣੀਆਂ ਜਾਲੀਆਂ ਨੂੰ ਘਰੇ ਆਰਾਮ ਨਾਲ ਕਰ ਸਕਦੇ ਹੋ। ਆ ਦੇਖੋ, ਬਹੁਤ ਵਧੀਆ।
आप भी कर सका इसमें तो।
ਠੀਕ ਹੈ, ਸਾਰੇ ਇੱਕ ਡੱਬੇ ਮੇ ਇੱਕ ਹੀ ਪੜ ਜਾ ਪੂਰੀ।
हाँ जी, पूरी होना ये।
ਠੀਕ ਹੈ, ਠੀਕ ਹੈ ਜੀ।
कम ज़्यादा कुछ नहीं है इसमें, पूरा पूरा
ਹਾਂ, ਬਸ ਇਹ ਹੈ ਵੀ ਜੇ ਤੁਸੀਂ ਆਪਣੀਆਂ ਜਾਲੀਆਂ ਕਰਨਾ ਚਾਹੁੰਦੇ ਹੋ ਤੇ ਖੁਦ ਵੀ ਕਰ ਸਕਦੇ ਹੋ।
पूरा पूरा हो गया।
ਤੇ ਏਸ਼ੀਅਨ ਪੇਂਟ ਅਸੀਂ ਲੈ ਕੇ ਆਏ, ਪੂਰਾ ਸੂਰ ਆਂਦਾ ਤੇ ਅਸੀਂ ਕਰਵਾਈਆਂ ਸਾਰੀਆਂ ਜਾਲੀਆਂ। ਦੇਖੋ ਸਾਡੀਆਂ ਬਹੁਤ ਵਧੀਆ ਜਾਲੀਆਂ ਕੀਤੀਆਂ ਸਾਡੇ ਵੀਰ ਨੇ, ਤੇ ਤੁਸੀਂ ਵੀ ਤੁਹਾਨੂੰ ਦਿਖਾਨੀ ਆ ਮੈਂ। ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਸਾਡੀਆਂ ਜਾਲੀਆਂ ਇੱਕਦਮ ਨਵੀਆਂ ਹੋ ਗਈਆਂ ਹਨਾ। ਬਿਲਕੁਲ ਆਪਾਂ ਜਿਵੇਂ ਗੰਦੀਆਂ ਜਾਲੀਆਂ ਬੁਰੀਆਂ ਲੱਗਦੀਆਂ ਨਾ ਘਰ ਦੇ ਵਿੱਚ, ਤੇ ਤੁਸੀਂ ਖੁਦ ਖੁਦ ਇਹ ਜਾਲੀਆਂ ਕਰ ਸਕਦੇ ਹੋ, ਠੀਕ ਹੈ ਜੀ। ਤੇ ਪੇਂਟ ਕਰਵਾਇਆ ਸੀ, ਹੁਣ ਇਹ ਸੁੱਕ ਜਾਏਗਾ। ਜਿਹੜੀ ਮਿੱਟੀ ਮੁੱਟੀ ਨਿਕਲੀ ਹੈ ਨਾ ਸਾਰੀ, ਆਪਾਂ ਬਰੱਸ਼ ਲੈ ਕੇ, ਸੁੱਕਾ ਬਰੱਸ਼ ਲੈ ਕੇ ਉਹਦੇ ਨਾਲ ਆ ਸਾਈਡਾਂ ਤੇ ਆਪਾਂ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਇਹ ਸਾਰੀ ਮਿੱਟੀ ਆਪਣਾ ਜਾਂ ਕੱਪੜਾ ਕੋਟਨ ਦਾ ਲੈ ਕੇ ਜਿਹੜੀ ਮਿੱਟੀ ਹੈ ਨਾ, ਇਹ ਸਾਰੀ ਸਾਫ਼ ਹੋ ਜਾਏਗੀ, ਠੀਕ ਹੈ ਜੀ। ਆਹ ਦੇਖੋ, ਹੈ ਛੋਟੂ।
हाँ जी।